ਸੌਕ ਹੀ ਸੌਕ ਵਿੱਚ ਮੈਂ ਤਬਾਹ ਹੋ ਗਈ, ਸੌਕ ਹੀ ਸੌਕ ਵਿੱਚ ਮੈਂ ਤਬਾਹ ਹੋ ਗਈ, ਪੈਰ ਨੰਗੇ ਸੀ ਤੇਰੇ ਮੈਂ ਘਾਹ ਹੋ ਗਈ, ਪੈਰ ਨੰਗੇ ਸੀ ਤੇਰੇ ਮੈਂ ਘਾਹ ਹੋ ਗਈ। ਆਪਾਂ ਦੋਵਾਂ ਨੇ ਜਾਣਾ ਸੀ ਇੱਕੋ ਜਗ੍ਹਾ, ਆਪਾਂ ਦੋਵਾਂ ਨੇ ਜਾਣਾ ਸੀ ਇੱਕੋ ਜਗ੍ਹਾ, ਤੂੰ ਸਫ਼ਰ ਹੋ ਗਿਆ ਤੇ ਮੈਂ ਰਾਹ ਹੋ ਗਈ। ਫਾਸਲਾ ਹੁਣ ਅਸਾਡੇ ਚ ਸੰਭਵ ਨਹੀਂ, ਫਾਸਲਾ ਹੁਣ ਅਸਾਡੇ ਚ ਸੰਭਵ ਨਹੀਂ, ਤੂੰ ਬਦਨ ਹੋ ਗਿਆ ਤੇ ਮੈਂ ਸਾਹ ਹੋ ਗਈ, ਤੂੰ ਬਦਨ ਹੋ ਗਿਆ ਤੇ ਮੈਂ ਸਾਹ ਹੋ ਗਈ। ਕੋਈ ਪਾਣੀ ਮੇਰੀ ਤੇਹ ਦਾ ਹਾਣੀ ਨਾ ਸੀ, ਕੋਈ ਪਾਣੀ ਮੇਰੀ ਤੇਹ ਦਾ ਹਾਣੀ ਨਾ ਸੀ, ਨੀ ਮੈਂ ਪੱਤਣਾਂ ਤੇ ਫਿਰਦੀ ਫਨਾ ਹੋ ਗਈ। ਸੌਕ ਹੀ ਸੌਕ ਵਿੱਚ ਮੈਂ ਤਬਾਹ ਹੋ ਗਈ, ਪੈਰ ਨੰਗੇ ਸੀ ਤੇਰੇ ਮੈਂ ਘਾਹ ਹੋ ਗਈ।